ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖ ਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜੱਸ ਤੇ ਗੁਰਬੀਰ ਦੀ ਅਰੇਂਜ ਮੈਰਿਜ ਹੋਈ ਸੀ। ਦੋਵੇਂ ਹੀ ਬਹੁਤ ਖੁਸ਼ ਸੀ। ਉਹ ਚਾਈਂ ਚਾਈਂ ਹਿਮਾਚਲ ਘੁੰਮਣ ਗਏ। ਉੱਥੇ ਬਹੁਤ ਖੂਬਸੂਰਤ ਪਹਾੜ ਤੇ ਬਹੁਤ ਸੋਹਣਾ ਮੌਸਮ। ਉਹ ਉੱਥੋਂ ਦੇ ਵਧੀਆ ਹੋਟਲ ਵਿੱਚ ਰੁਕੇ, ਆਰਾਮ ਕੀਤਾ, ਰੋਟੀ ਪਾਣੀ ਖਾਧਾ ਪੀਤਾ ਤੇ ਫਿਰ ਘੁੰਮਣ ਚੱਲ ਪਏ। ਠੰਡਾ ਮੌਸਮ ਤੇ ਬਹੁਤ ਸੋਹਣਾ ਪਹਾੜਾਂ ਦਾ ਦ੍ਰਿਸ਼ ਦੇਖ ਕੇ ਉਹ ਬਹੁਤ ਖੁਸ਼ ਸੀ। ਉਹ ਆਪਣੇ ਸਾਰੇ ਪਲਾਂ ਨੂੰ ਆਪਣੇ ਮੋਬਾਈਲ ਦੇ ਕੈਮਰੇ ਵਿੱਚ ਕੈਦ ਕਰ ਰਹੇ ਸੀ। ਅਲੱਗ-ਅਲੱਗ ਥਾਵਾਂ ਦੀਆਂ ਫੋਟੋਆਂ ਖਿੱਚਦੇ ਉਹ ਕਾਫੀ ਅੱਗੇ ਲੰਘ ਗਏ। ਇੱਕ ਜਗ੍ਹਾ ਖੂਬਸੂਰਤ ਤੇ ਗੁਰਵੀਰ ਦੀ ਤਸਵੀਰ ਖਿੱਚਦੀ ਜੱਸ ਬਹੁਤ ਹੀ ਖੁਸ਼ ਸੀ ਤੇ ਉਸ ਨੂੰ ਬਦਲ-ਬਦਲ ਕੇ ਪੋਜ਼ ਕਰਨ ਨੂੰ ਕਹਿ ਰਹੀ ਸੀ। ਅਚਾਨਕ ਉਸ ਸੜਕ ਤੇ ਬਹੁਤ ਤੇਜ਼ ਰਫ਼ਤਾਰ ਨਾਲ ਗੱਡੀ ਆਈ ਤੇ ਜੱਸ ਦੇ ਵਿੱਚ ਵੱਜੀ ਤੇ ਜੱਸ ਪਹਾੜੀਆਂ ਵਿੱਚ ਜਾ ਡਿੱਗੀ। ਗੁਰਬੀਰ ਬਹੁਤ ਪਰੇਸ਼ਾਨ ਹੋ ਗਿਆ ਤੇ ਜੱਸ ਨੂੰ ਪਹਾੜੀਆਂ ਵਿੱਚ ਲੱਭਣ ਲੱਗਾ। ਗੁਰਬੀਰ ਰੋਣ ਹੱਕਾ ਹੋਇਆ ਜੱਸ ਜੱਸ ਕਰਕੇ ਆਵਾਜ਼ਾਂ ਮਾਰਨ ਲੱਗਾ, ਪਰ ਹਨੇਰਾ ਹੋਣ ਦੇ ਕਾਰਨ ਉਸਨੂੰ ਜੱਸ ਕਿਧਰੇ ਵੀ ਨਹੀਂ ਦਿਖ ਰਹੀ ਸੀ। ਉਸਨੇ ਸੜਕ ਤੇ ਜਾਂਦੇ ਲੋਕਾਂ ਨੂੰ ਰੋਕਿਆ ਤੇ ਉਹਨਾਂ ਦੀ ਮਦਦ ਨਾਲ ਜੱਸ ਨੂੰ ਲੱਭ ਲਿਆ। ਜੱਸ ਝਾੜੀਆਂ ਦੇ ਓਹਲੇ ਇੱਕ ਪਹਾੜੀ ਨਾਲ ਬੇਹੋਸ਼ ਪਈ ਸੀ। ਗੁਰਬੀਰ ਨੂੰ ਜੱਸ ਮਿਲ ਗਈ ਤੇ ਲੋਕਾਂ ਦੀ ਮਦਦ ਲੈ ਕੇ ਜੱਸ ਨੂੰ ਜਲਦੀ ਨਾਲ ਹਸਪਤਾਲ ਲੈ ਗਿਆ। ਗੁਰਬੀਰ ਘਬਰਾਇਆ ਹੋਇਆ ਬਾਹਰ ਬੈਠਾ ਰਿਹਾ। ਡਾਕਟਰ ਨੇ ਕਿਹਾ ਕਿ ਜੱਸ ਦੀ ਜਾਨ ਤਾਂ ਬਚ ਗਈ, ਪਰ ਜਿੱਥੇ ਕਾਫੀ ਸੱਟਾਂ ਲੱਗੀਆਂ ਹਨ ਉੱਥੇ ਡਿੱਗਣ ਕਾਰਨ ਉਸ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਹਨ। ਇਹ ਸੁਣਦੇ ਹੀ ਗੁਰਬੀਰ ਰੋਣ ਲੱਗ ਪਿਆ ਤੇ ਉਸਨੇ ਜਲਦੀ ਨਾਲ ਆਪਣੇ ਤੇ ਜੱਸ ਦੇ ਘਰ ਫੋਨ ਕਰ ਦਿੱਤਾ। ਸਾਰੇ ਘਬਰਾ ਗਏ ਤੇ ਸਵੇਰੇ ਜਲਦੀ ਨਾਲ ਹੀ ਸਾਰੇ ਉੱਥੇ ਪਹੁੰਚ ਗਏ। ਜੱਸ ਦੇ ਪਾਪਾ ਇਸ ਦੁਨੀਆ ਵਿੱਚ ਨਹੀਂ ਸੀ। ਜੱਸ ਦੀ ਮਾਂ ਉਸ ਦੇ ਭਰਾ ਨਾਲ ਉੱਥੇ ਆਈ। ਉਹ ਤਾਂ ਰੋਈ ਜਾ ਰਹੀ ਸੀ। ਸਭ ਅਣਹੋਣੀ ਦੇਖ ਪਰੇਸ਼ਾਨ ਸੀ। ਕੁਝ ਦਿਨ ਹਸਪਤਾਲ ਰਹਿਣ ਮਗਰੋਂ ਡਾਕਟਰਾਂ ਨੇ ਜੱਸ ਨੂੰ ਛੁੱਟੀ ਦੇ ਦਿੱਤੀ। ਘਰ ਆ ਕੇ ਜੱਸ ਦੀ ਮਾਂ ਨੇ ਜੱਸ ਦੇ ਘਰ ਰਹਿਣ ਦਾ ਫੈਸਲਾ ਕੀਤਾ, ਕਿਉਂਕਿ ਜੱਸ ਉੱਠ ਬੈਠ ਨਹੀਂ ਸਕਦੀ ਸੀ। ਉਸ ਦੀ ਸਾਰੀ ਦੇਖਭਾਲ।
ਉਸ ਦੀ ਮਾਂ ਹੀ ਕਰਦੀ ਸੀ। ਕੁਝ ਦਿਨ ਲੰਘੇ, ਆਖਿਰ ਉਹ ਕਿੰਨੇ ਕੁ ਦਿਨ ਆਪਣੀ ਕੁੜੀ ਦੇ ਘਰ ਰਹਿੰਦੀ। ਉਸ ਦੇ ਜਾਂਦੇ ਹੀ ਇਹ ਜ਼ਿੰਮੇਵਾਰੀ ਗੁਰਬੀਰ ਦੀ ਮਾਂ ਤੇ ਉਸ ਦੀ ਭੈਣ ਦੇ ਮੋਢਿਆਂ ਤੇ ਆ ਗਈ। ਪਰ ਇੱਕ ਦਿਨ 'ਚ ਹੀ ਉਹਨਾਂ ਦੀ ਬੱਸ ਹੋ ਗਈ, ਜਿਸ ਕਾਰਨ ਗੁਰਬੀਰ ਨੇ ਜੱਸ ਦੀ ਦੇਖਭਾਲ ਕਰਨ ਲਈ ਔਰਤ ਦਾ ਪ੍ਰਬੰਧ ਕਰ ਦਿੱਤਾ। ਉਹ ਉਸ ਦੀ ਪੂਰੀ ਤਰ੍ਹਾਂ ਦੇਖਭਾਲ ਕਰਦੀ। ਜੱਸ ਖੁਦ ਨੂੰ ਇਸ ਹਾਲਤ ਵਿੱਚ ਦੇਖ ਕੇ ਰੋਂਦੀ ਰਹਿੰਦੀ। ਹਜੇ ਤਾਂ ਮੇਰੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਲੱਥੀ ਸੀ ਤੇ ਨਾ ਹੀ ਚੂੜਾ, ਮੈਂ ਤਾਂ ਬੈੱਡ ਜੋਗੀ ਹੋ ਕੇ ਰਹਿ ਗਈ। ਗੁਰਬੀਰ ਉਸ ਨੂੰ ਬਹੁਤ ਸਮਝਾਉਂਦਾ। ਏਦਾਂ ਹੀ ਵਕਤ ਲੰਘਦਾ ਗਿਆ। ਹਜੇ ਮਹੀਨਾ ਹੀ ਬੀਤਿਆ ਸੀ, ਇੱਕ ਦਿਨ ਆਫਿਸ ਤੋਂ ਥੱਕੇ ਆਏ ਗੁਰਬੀਰ ਨੇ ਆਉਂਦਿਆਂ ਹੀ ਉਸ ਦੀ ਮਾਂ ਉੱਚੀ-ਉੱਚੀ ਰੌਲਾ ਪਾ ਕੇ ਰੋਣ ਲੱਗੀ। ਉਸ ਦਾ ਪਿਓ, ਭਰਾ ਤੇ ਭੈਣ ਸਾਰੇ ਕਮਰੇ ਵਿੱਚ ਬੈਠੇ ਸੀ। ਗੁਰਬੀਰ, ਮੈਂ ਤਾਂ ਬੱਸ ਅੱਕ ਗਈ ਹਾਂ, ਕਦੋਂ ਤੱਕ ਸਾਂਭਾਂਗੇ ਇਹ ਬੋਝ? ਤੇਰਾ ਵਿਆਹ ਇਸ ਲਈ ਕੀਤਾ ਸੀ ਕਿ ਅਸੀਂ ਜੱਸ ਦੀ ਸੇਵਾ ਕਰੀਏ। ਜਿਹੜੀ ਆਪਣੇ ਜੋਗੀ ਨਹੀਂ, ਉਹ ਮੈਨੂੰ ਪੋਤੇ ਦਾ ਮੂੰਹ ਸਵਾਹ ਦਿਖਾਏਗੀ? ਸੁਣ ਲੈ ਮੇਰੀ ਗੱਲ, ਇਹਨੂੰ ਛੱਡ ਆ ਇਹਦੇ ਪੇਕਿਆਂ ਦੇ ਘਰ। ਮੇਰੇ ਤੋਂ ਨਹੀਂ ਇਹ ਬਰਦਾਸ਼ਤ ਹੁੰਦੀ, ਤਲਾਕ ਲੈ ਲਾ ਬੱਸ ਇਹਦੇ ਤੋਂ। ਤੈਨੂੰ ਕੁੜੀਆਂ ਦਾ ਘਾਟਾ? ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਸਰਕਾਰੀ ਨੌਕਰੀ, ਤੈਨੂੰ ਕੀ ਲੋੜ ਹੈ ਇਸ ਬੋਝ ਨੂੰ ਸੰਭਾਲਣ ਦੀ? ਉਸ ਦੀ ਮੰਮੀ ਗੁੱਸੇ ਵਿੱਚ ਇੱਕੋ ਸਾਹ ਬੋਲੀ ਗਈ। ਸਹੀ ਕਹਿ ਰਹੀ ਆਂ ਮਾਂ, ਉਸ ਦੀ ਭੈਣ ਤੇ ਭਰਾ ਵੀ ਨਾਲ ਹੀ ਬੋਲਣ ਲੱਗੇ। ਹੁਣੇ ਇਹਦੀ ਮਾਂ ਨੂੰ ਫੋਨ ਕਰ ਦੇ ਤੇ ਇਹਨੂੰ ਛੱਡ ਕੇ ਆ ਇਹਦੇ ਪੇਕੇ ਘਰ। ਇਹ ਗੱਲ ਉਸ ਦੇ ਪਾਪਾ ਨੇ ਆਖੀ ਸੀ। ਸਭ ਦੀਆਂ ਗੱਲਾਂ ਸੁਣੀਆਂ ਗੁਰਬੀਰ ਸਿਰ ਫੜ ਕੇ ਬੈਠ ਗਿਆ। ਉਸ ਨੂੰ ਏਦਾਂ ਬੈਠਿਆਂ ਦੇਖ ਉਸ ਦੀ ਮਾਂ ਫਿਰ ਬੋਲੀ, ਕੀ ਸੁੱਖ ਮਿਲਿਆ ਤੈਨੂੰ ਵਿਆਹ ਕਰਾ ਕੇ? ਮੁਫ਼ਤ ਦੀ ਮੁਸੀਬਤ ਪੱਲੇ ਪੈ ਗਈ। ਹੁਣ ਸਿਆਪਾ ਮੁਕਾ, ਇਹਨੂੰ ਮਗਰੋਂ ਲਾਹ। ਤੁਸੀਂ ਸਾਰੇ ਪਾਗਲ ਤਾਂ ਨਹੀਂ ਹੋ ਗਏ? ਗੁਰਬੀਰ ਨੇ ਗੁੱਸੇ ਵਿੱਚ ਕਿਹਾ। ਤਲਾਕ ਦੇ ਦੇ। ਜੇ ਜੱਸ ਦੀ ਜਗ੍ਹਾ ਉਸ ਦਿਨ ਉਹ ਹਾਦਸਾ ਮੇਰੇ ਨਾਲ ਹੋ ਜਾਂਦਾ, ਜੇ ਮੈਂ ਡਿੱਗ ਜਾਂਦਾ ਫੇਰ? ਰੱਬ ਨਾ ਕਰੇ ਜੇ ਕੱਲ੍ਹ ਨੂੰ ਆਪਾਂ ਭੈਣ ਦਾ ਵਿਆਹ ਕਰੀਏ ਤੇ ਉਸ ਨਾਲ ਕੋਈ ਹਾਦਸਾ ਹੋ ਜਾਵੇ ਫੇਰ? ਹੁਣ ਇਸ ਹਾਲਤ ਵਿੱਚ ਮੈਂ ਜੱਸ ਨੂੰ ਛੱਡ ਦਾਂ? ਹਾਂ ਹਾਂ, ਛੱਡ ਦੇ, ਸਾਰੇ ਇੱਕੋ ਆਵਾਜ਼ ਵਿੱਚ ਬੋਲੇ। ਇਹਦੇ ਲਈ ਹੁਣ ਤੂੰ ਸਾਡੇ ਨਾਲ ਲੜਾਈ ਕਰੇਂਗਾ? ਤੂੰ ਜਾਣਦਾ ਵੀ ਨਹੀਂ ਇਸ ਨੂੰ ਚੰਗੀ ਤਰ੍ਹਾਂ, ਉਸ ਦੀ ਮਾਂ ਗੁੱਸੇ ਵਿੱਚ ਬੋਲੀ। ਆਨੰਦ ਕਾਰਜ ਤਾਂ ਹੋਏ ਆ ਨਾ ਗੁਰਦੁਆਰਾ ਸਾਹਿਬ ਵਿੱਚ, ਇਸ ਬੋਝ ਪਿੱਛੇ ਤੂੰ ਸਾਡੇ ਨਾਲ ਜ਼ਬਾਨ ਲੜਾਵੇਂਗਾ? ਤੈਨੂੰ ਪਾਲ-ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਅੱਜ ਦਾ ਦਿਨ ਦੇਖਣ ਲਈ? ਉਸ ਦੀ ਮਾਂ ਉੱਚੀ-ਉੱਚੀ ਰੋਣ ਲੱਗ ਪਈ। ਹੁਣ ਜਾਂ ਤਾਂ ਇਹ ਇਸ ਘਰ 'ਚ ਰਹੇਗੀ ਜਾਂ ਅਸੀਂ ਸਾਰੇ। ਉਸ ਦਾ ਪਿਓ ਉਸ ਦੀ ਮਾਂ ਨੂੰ ਚੁੱਪ ਕਰਾਉਂਦਾ ਹੋਇਆ ਬੋਲਿਆ।
ਮੈਂ ਨਾ ਤਾਂ ਜੱਸ ਦਾ ਸਾਥ ਦੇ ਰਿਹਾ ਤੇ ਨਾ ਹੀ ਤੁਹਾਡਾ, ਮੈਂ ਸਹੀ ਦਾ ਸਾਥ ਦੇ ਰਿਹਾ ਹਾਂ ਤੇ ਇਸ ਵਕਤ ਜੱਸ ਨੂੰ ਮੇਰੀ ਬਹੁਤ ਲੋੜ ਹੈ ਤੇ ਜੇ ਜੱਸ ਇਸ ਘਰ ਚੋਂ ਜਾਊਗੀ ਤਾਂ ਮੈਂ ਵੀ ਉਸ ਦੇ ਨਾਲ ਹੀ ਜਾਵਾਂਗਾ। ਇੰਨਾ ਕਹਿ ਕੇ ਗੁਰਬੀਰ ਆਪਣੇ ਕਮਰੇ ਵੱਲ ਚਲਾ ਗਿਆ। ਕਮਰੇ ਵਿੱਚ ਵੜਦਿਆਂ ਹੀ ਉਸਨੇ ਦੇਖਿਆ ਕਿ ਜੱਸ ਸਾਰੀਆਂ ਗੱਲਾਂ ਸੁਣ ਕੇ ਰੋ ਰਹੀ ਸੀ। ਠੀਕ ਕਿਹਾ ਮੰਮੀ ਪਾਪਾ ਨੇ, ਮੈਂ ਬੋਝ ਹੀ ਤਾਂ ਹਾਂ ਤੁਹਾਡੇ ਤੇ, ਮੇਰੇ ਪਿੱਛੇ ਕਿਉਂ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ? ਸੁੱਖ ਵੀ ਮੈਂ ਕੀ ਦਿੱਤਾ ਤੁਹਾਨੂੰ, ਤਲਾਕ ਦੇ ਦਿਓ ਮੈਨੂੰ ਤੇ ਜੱਸ ਦੇ ਇੰਨਾ ਕਹਿੰਦਿਆਂ ਹੀ ਗੁਰਬੀਰ ਨੇ ਉਸ ਨੂੰ ਬਹੁਤ ਜ਼ਿਆਦਾ ਗੁੱਸੇ ਵਿੱਚ ਕਿਹਾ ਕਿ ਖਬਰਦਾਰ ਦੁਬਾਰਾ ਏਦਾਂ ਬੋਲੀ ਤਾਂ। ਤੇ ਉਸਨੇ ਇੰਨਾ ਕਹਿੰਦੇ ਹੋਏ ਰੋਂਦੀ ਹੋਈ ਜੱਸ ਨੂੰ ਗਲ ਨਾਲ ਲਾ ਲਿਆ ਤੇ ਆਪ ਵੀ ਰੋਣ ਲੱਗਿਆ। ਉਸਨੇ ਜਲਦੀ ਨਾਲ ਆਪਣੇ ਤੇ ਜੱਸ ਦੇ ਕੱਪੜੇ ਬੈਗ ਵਿੱਚ ਪਾਏ ਤੇ ਜ਼ਰੂਰੀ ਸਮਾਨ ਪੈਕ ਕਰਕੇ ਜੱਸ ਨੂੰ ਚੁੱਕ ਕੇ ਬਾਹਰ ਲੈ ਆਇਆ। ਗੁਰਬੀਰ ਤੁਰਨ ਲੱਗਿਆ ਤਾਂ ਉਸਦੇ ਪਾਪਾ ਨੇ ਕਿਹਾ ਕਿ ਇੱਕ ਵਾਰ ਘਰੋਂ ਚਲਾ ਗਿਆ ਤਾਂ ਮੁੜ ਕੇ ਦੁਬਾਰਾ ਇਸ ਘਰ ਵਿੱਚ ਪੈਰ ਨਾ ਪਾਈਂ। ਮੈਂ ਅੱਜ ਤੋਂ ਬਾਅਦ ਤੈਨੂੰ ਆਪਣੀ ਸਾਰੀ ਜਾਇਦਾਦ ਤੇ ਘਰ ਵਿੱਚੋਂ ਬੇਦਖਲ ਕਰਦਾ ਹਾਂ। ਪਰ ਗੁਰਬੀਰ ਕੁਝ ਨਾ ਬੋਲਿਆ ਤੇ ਬਾਹਰ ਗੱਡੀ ਵਿੱਚ ਸਮਾਨ ਰੱਖ ਕੇ ਜੱਸ ਨੂੰ ਨਾਲ ਲੈ ਕੇ ਚਲਾ ਗਿਆ। ਕੁਝ ਦਿਨ ਉਹ ਜੱਸ ਦੇ ਘਰ ਰਹੇ ਤੇ ਫਿਰ ਉਸਨੇ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ ਜੱਸ ਦੇ ਲਈ ਤੇ ਘਰ ਦੇ ਕੰਮਾਂ ਲਈ ਕੰਮ ਵਾਲੀ ਰੱਖ ਲਈ। ਇੱਕ ਡਾਕਟਰ ਦਾ ਪ੍ਰਬੰਧ ਜੱਸ ਲਈ ਕਰ ਦਿੱਤਾ। ਉਹ ਹਰ ਰੋਜ਼ ਆਉਂਦਾ ਤੇ ਜੱਸ ਨੂੰ ਐਕਸਰਸਾਈਜ਼ ਕਰਵਾ ਜਾਂਦਾ। ਸਮਾਂ ਲੰਘਦਾ ਗਿਆ, ਪਰ ਜੱਸ ਦੀਆਂ ਲੱਤਾਂ ਵਿੱਚ ਕੁਝ ਖਾਸ ਫਰਕ ਨਹੀਂ ਪੈ ਰਿਹਾ ਸੀ। ਰੋਂਦੀ ਹੋਈ ਜੱਸ ਨੂੰ ਅਕਸਰ ਹੀ ਗੁਰਬੀਰ ਬਹੁਤ ਹੌਸਲਾ ਦਿੰਦਾ। ਗੁਰਬੀਰ ਦੀ ਤਨਖਾਹ ਦਾ ਵੱਡਾ ਹਿੱਸਾ ਜੱਸ ਤੇ ਹੀ ਖਰਚ ਹੋ ਜਾਂਦਾ, ਇਸ ਲਈ ਕਈ ਵਾਰ ਬਾਕੀ ਜ਼ਰੂਰਤਾਂ ਦੇ ਲਈ ਪੈਸੇ ਦੀ ਕਮੀ ਆ ਜਾਂਦੀ। ਇਹ ਦੇਖ ਗੁਰਬੀਰ ਸ਼ਾਮ ਨੂੰ ਹੋਰ ਕੰਮ ਕਰਨ ਲੱਗਾ। ਜੱਸ ਗੁਰਬੀਰ ਦਾ ਸੱਚਾ ਪਿਆਰ ਦੇਖ ਅੰਦਰ ਤੱਕ ਬਹੁਤ ਦੁਖੀ ਹੋ ਜਾਂਦੀ। ਸਮਾਂ ਗੁਜ਼ਰਦਾ ਗਿਆ। ਹੁਣ ਜੱਸ ਐਕਸਰਸਾਈਜ਼ ਵਾਲੇ ਡਾਕਟਰ ਵੱਲੋਂ ਦੱਸੀਆਂ ਕਸਰਤਾਂ ਸਾਰਾ ਦਿਨ ਕਰਦੀ। ਉਸਦੀ ਮਿਹਨਤ ਰੰਗ ਲਿਆਈ ਤੇ ਪਹਿਲਾਂ ਉਸਦੀ ਖੱਬੀ ਲੱਤ ਹੌਲੀ-ਹੌਲੀ ਹਿੱਲਣ ਲੱਗੀ ਤੇ ਫਿਰ ਸੱਜੀ ਲੱਤ। ਵਕਤ ਗੁਜ਼ਰਦਾ ਗਿਆ। ਇੱਕ ਦਿਨ ਜੱਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਜਦ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਇੰਜ ਹੀ ਵਕਤ ਬੀਤਦਾ ਗਿਆ। ਅੱਜ ਜੱਸ ਬਹੁਤ ਖੁਸ਼ ਸੀ ਜਦੋਂ ਉਹ ਆਪਣੇ ਘਰ ਵਿੱਚ ਬਣੇ ਵਾਸ਼ਰੂਮ ਤੱਕ ਆਪਣੇ ਆਪ ਤੁਰ ਕੇ ਗਈ। ਉਸਦਾ ਡਾਕਟਰ ਵੀ ਆਪਣੇ ਮਰੀਜ਼ ਦੀ ਸੁਧਰਦੀ ਹਾਲਤ ਦੇਖ ਕੇ ਬਹੁਤ ਖੁਸ਼ ਸੀ। ਉਸਦਾ ਡਾਕਟਰ ਤੇ ਜੱਸ ਦਿਲੋਂ ਕੋਸ਼ਿਸ਼ ਕਰ ਰਹੇ ਸੀ। ਜੱਸ ਨੇ ਗੁਰਬੀਰ ਨੂੰ ਇਸ ਬਾਰੇ ਕੁਝ ਨਾ ਦੱਸਿਆ। ਸਮਾਂ ਬੀਤਦਾ ਗਿਆ ਤੇ ਅੱਜ ਨਵੇਂ ਸਾਲ ਦਾ ਦਿਨ ਸੀ। ਹੁਣ ਤਾਂ ਜੱਸ ਛੋਟੇ-ਮੋਟੇ ਕੰਮ ਵੀ ਆਪ ਕਰਨ ਲੱਗੀ ਸੀ। ਅੱਜ ਸ਼ਾਮ ਨੂੰ ਗੁਰਬੀਰ ਦੇ ਆਉਣ ਤੋਂ ਪਹਿਲਾਂ ਉਹ ਨਵੀਂ ਵਿਆਹੀ ਦੁਲਹਨ ਦੀ ਤਰ੍ਹਾਂ ਤਿਆਰ ਹੋ ਕੇ ਗੁਰਬੀਰ ਦਾ ਇੰਤਜ਼ਾਰ ਕਰ ਰਹੀ ਸੀ। ਪਰ ਇਹ ਕੀ, 6 ਵੱਜ ਗਏ, ਗੁਰਬੀਰ ਆਇਆ ਹੀ ਨਹੀਂ। ਅੱਗੇ ਤਾਂ ਉਹ ਇਸ ਵੇਲੇ ਤੱਕ ਆ ਜਾਂਦਾ ਸੀ। ਇੱਕ-ਇੱਕ ਮਿੰਟ ਨਾਲ ਜੱਸ ਦਾ ਦਿਲ ਕਾਹਲੇ ਪੈ ਰਿਹਾ ਸੀ। ਉਸਨੇ ਗੁਰਬੀਰ ਨੂੰ ਕਈ ਫੋਨ ਕੀਤੇ, ਪਰ ਉਸਦਾ ਫੋਨ ਹਰ ਵਾਰ ਨੈੱਟਵਰਕ ਤੋਂ ਬਾਹਰ ਆ ਰਿਹਾ ਸੀ। ਜੱਸ ਘਬਰਾ ਰਹੀ ਸੀ, ਅੱਜ ਗੁਰਬੀਰ ਨੂੰ ਕੀ ਹੋ ਗਿਆ? ਉਧਰ ਕੰਮ ਵਾਲੀ ਨੇ ਵੀ ਨਵਾਂ ਸਾਲ ਹੋਣ ਕਰਕੇ ਘਰ ਜਾਣ ਦੀ ਇਜਾਜ਼ਤ ਮੰਗੀ ਤੇ ਉਸਦੇ ਜਾਂਦਿਆਂ ਹੀ ਜੱਸ ਦਾ ਮਨ ਕਾਹਲਾ ਪੈਣ ਲੱਗਿਆ। ਕਿਸੇ ਅਣਹੋਣੀ ਤੋਂ ਡਰਦੀ ਉਹ ਰੱਬ ਨੂੰ ਯਾਦ ਕਰਨ ਲੱਗੀ। 8 ਤੇ ਫਿਰ 9 ਵੱਜ ਗਏ। ਹੁਣ ਜੱਸ ਰੋਣ ਹੀ ਲੱਗ ਪਈ, ਗੁਰਬੀਰ ਕਿਉਂ ਨਹੀਂ ਆਇਆ? ਫੋਨ ਵੀ ਨਹੀਂ ਮਿਲ ਰਿਹਾ ਸੀ ਕਿ ਅਚਾਨਕ ਕਿਸੇ ਨੇ ਦਰਵਾਜ਼ਾ ਖੜਕਾਇਆ। ਰੋਂਦੀ ਹੋਈ ਜੱਸ ਨੇ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ। ਗੁਰਬੀਰ ਨੂੰ ਦੇਖ ਕੇ ਉਸਦੇ ਸਾਹਾਂ ਦੇ ਵਿੱਚ ਸਾਹ ਆਏ। ਜੱਸ ਨੂੰ ਦਰਵਾਜ਼ੇ 'ਤੇ ਖੜ੍ਹੀ ਦੇਖ ਕੇ ਗੁਰਬੀਰ ਹੈਰਾਨ ਰਹਿ ਗਿਆ। ਦਰਵਾਜ਼ਾ ਕਿਸ ਨੇ ਖੋਲ੍ਹਿਆ? ਮੈਂ, ਜੱਸ ਮੁਸਕਰਾ ਕੇ ਬੋਲੀ। ਮਤਲਬ ਤੂੰ ਕਮਰੇ ਤੋਂ ਦਰਵਾਜ਼ੇ ਤੱਕ ਤੁਰ ਕੇ? ਵਾਹ ਵਾਹ, ਉੱਚੀ-ਉੱਚੀ ਹੱਸਦੇ ਹੋਏ ਗੁਰਬੀਰ ਨੇ ਜੱਸ ਨੂੰ ਗੋਦੀ ਚੱਕ ਲਿਆ। ਫਿਰ ਜੱਸ ਨੂੰ ਕਹਿਣ ਲੱਗਿਆ, ਤੁਰ ਕੇ ਵਿਖਾ। ਜੱਸ ਸੱਚਮੁੱਚ ਹੀ ਤੁਰਨ ਲੱਗੀ। ਅੱਜ ਤੁਹਾਨੂੰ ਇਹੀ ਸਰਪ੍ਰਾਈਜ਼ ਦੇਣਾ ਸੀ ਤੇ ਤੁਸੀਂ ਇੰਨੇ ਲੇਟ ਆਏ, ਮੈਂ ਤਾਂ ਡਰ ਹੀ ਗਈ ਸੀ। ਜੱਸ ਅੱਖਾਂ ਵਿੱਚ ਪਾਣੀ ਭਰ ਕੇ ਬੋਲੀ, ਮੈਂ ਤੇਰੇ ਲਈ ਨਵੇਂ ਸਾਲ ਦਾ ਗਿਫਟ ਲੈ ਰਿਹਾ ਸੀ, ਤਾਂ ਕਰਕੇ ਲੇਟ ਹੋ ਗਿਆ। ਗੁਰਬੀਰ ਨੇ ਜੱਸ ਲਈ ਇੱਕ ਫਰਾਕ ਸੂਟ ਤੇ ਕਈ ਹੋਰ ਚੀਜ਼ਾਂ ਖਰੀਦੀਆਂ ਸੀ, ਜੋ ਉਸਨੇ ਜੱਸ ਦੇ ਸਾਹਮਣੇ ਬੈੱਡ 'ਤੇ ਢੇਰ ਕਰ ਦਿੱਤੀਆਂ। ਜੱਸ ਇਹ ਦੇਖ ਕੇ ਬਹੁਤ ਖੁਸ਼ ਹੋਈ ਤੇ ਉਸਨੇ ਘੁੱਟ ਕੇ ਗੁਰਬੀਰ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਝੱਲੀਏ, ਹੁਣ ਕਿਉਂ ਰੋਂਦੀ ਏਂ? ਤੁਹਾਨੂੰ ਪਤਾ ਇਹ ਤੁਹਾਡੇ ਹੀ ਪਿਆਰ ਦੀ ਤਾਕਤ ਤੇ ਹੌਸਲਾ ਹੈ ਜੋ ਮੈਂ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਤੁਰਨ ਲੱਗ ਪਈ। ਜੇ ਉਸ ਦਿਨ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੰਦਰੇ ਅੰਦਰ ਦੁਖੀ ਹੋ ਕੇ ਮਰ ਜਾਣਾ ਸੀ। ਮੈਂ ਤਾਂ ਹਰ ਪਲ ਰੱਬ ਦਾ ਸ਼ੁਕਰ ਕਰਦੀ ਹਾਂ ਜੋ ਤੁਹਾਡੇ ਵਰਗਾ ਘਰ ਵਾਲਾ ਮੈਨੂੰ ਮਿਲਿਆ। ਅੱਛਾ ਜੀ। ਗੁਰਬੀਰ ਬਹੁਤ ਖੁਸ਼ ਸੀ ਤੇ ਉਹ ਜੱਸ ਨੂੰ ਕਹਿਣ ਲੱਗਿਆ, ਸਭ ਕੁਝ ਛੱਡ ਤੇ ਆ ਆਪਾਂ ਗੁਰਦੁਆਰਾ ਸਾਹਿਬ ਚੱਲੀਏ, ਉਸ ਪਰਮਾਤਮਾ ਦਾ ਧੰਨਵਾਦ ਕਰਨ। ਪਰ ਤੁਰ ਕੇ ਜਾਵਾਂਗੇ। ਕਹਿੰਦਿਆਂ ਹੀ ਗੁਰਬੀਰ ਤੇ ਜੱਸ ਦੋਵੇਂ ਉੱਚੀ-ਉੱਚੀ ਹੱਸਣ ਲੱਗੇ ਤੇ ਦੋਵੇਂ ਗੁਰਦੁਆਰਾ ਸਾਹਿਬ ਲਈ ਚੱਲ ਪਏ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।